ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਦਿਨ ਹੈ ਜੀ ਅੱਜ ਸੈਚਰਡੇ ਦਾ ਅਤੇ ਲੋਹੜੀ ਦਾ ਤਿਉਹਾਰ ਆ ਅੱਜ। ਹੈਪੀ ਲੋਹੜੀ ਸਾਰਿਆਂ ਨੂੰ। ਇੱਥੇ ਹੋ ਗਈ ਸੀ ਆਪਣੀ ਡੇਲੀ ਰੂਟੀਨ ਸ਼ੁਰੂ। ਇਹ ਨਾ ਇੱਥੇ ਮਤਲਬ ਕੰਮਕਾਰ ਤਾਂ ਆਪਣੇ ਗਏ ਸੀ ਖਤਮ ਹੋ ਗਏ ਸੀਗੇ, ਖਤਮ ਤਾਂ ਹੋ ਗਏ ਸੀ, ਮਤਲਬ ਝਾੜੂ ਪੋਚੇ ਦਾ ਹੋ ਗਿਆ ਸੀ, ਕਿਚਨ ਦਾ ਹੋ ਗਿਆ ਸੀ, ਕੱਪੜਿਆਂ ਦਾ ਵੀ ਤਕਰੀਬਨ ਹੋ ਗਿਆ ਸੀਗਾ। ਇੱਥੇ ਨਿਕਲੀ ਸੀ ਧੁੱਪ, ਉਦੋਂ ਫਿਰ ਮੰਮੀ ਨੇ ਜਾਣਾ ਸੀ, ਮਤਲਬ ਲੋਹੜੀ ਦੇਣੀ ਸੀ ਕਿਸੇ ਨੇ। ਇੱਥੇ ਹੋਰ ਰਿਵਾਜ ਆ ਜੀ ਲੋਹੜੀ ਦਾ, ਤਾਂ ਕਰਕੇ ਫਿਰ ਮੈਂ ਅਤੇ ਫਤਿਹ ਹੀ ਘਰ ਸੀਗੇ। ਅਸੀਂ ਕਿਹਾ ਵੀ ਚਲੋ ਧੁੱਪ ਨਿਕਲੀ ਆ, ਵੀ ਥੋੜ੍ਹੇ ਜਿਹਾ ਇਹਨਾਂ ਨੂੰ ਵੀ ਧੁੱਪ ਲੱਗ ਜਾਵੇ, ਤਾਂ ਕਰਕੇ ਫਿਰ ਬੈੜੀ ਅਤੇ ਕੱਟੀ ਬਾਹਰ ਕੱਢਤੀ ਸੀ। ਜਾਨੂੰ ਆ ਗਏ ਇਹਦੇ ਪਾਪਾ, ਫਿਰ ਉਹਨਾਂ ਨੇ ਹਰਾ ਪਾ ਤਾ ਉੱਥੇ। ਅਸੀਂ ਕਿਹਾ ਵੀ ਚੱਲ ਧੁੱਪ 'ਚ ਨਾਲੇ 2 ਕੁ ਘੰਟੇ ਧੁੱਪ 'ਚ ਖੜ੍ਹਨਗੀਆਂ ਇਹ, ਨਾਲੇ ਕੱਖ ਖਾ ਲੈਣਗੀਆਂ। ਜੈਕ ਸੇਕਣ ਲੱਗਿਆ ਸੀ ਧੁੱਪ। ਇਹਨੂੰ ਜਿੱਦਣ ਦੀ ਇਹ ਪਰਾਲੀ ਪਈ ਆ, ਹਜੇ ਟੋਕਾ ਕਰਿਆ ਨਹੀਂ ਹੈਗਾ, ਉਹਦੇ ਕਰਕੇ ਇਹਨੂੰ ਬਹੁਤ ਲਾਹਾ ਰਹਿੰਦਾ ਬਸ ਇਹਦੇ 'ਚ ਹੀ ਵੀ ਹਾਂ ਚੜ੍ਹ ਕੇ ਬੈਠਣ ਦਾ, ਕਿਉਂਕਿ ਇੱਕ ਤਾਂ ਇਹ ਆ ਵੀ ਠੰਡ ਬਹੁਤ ਆ, ਉਹਦੇ ਕਰਕੇ ਜਦੋਂ ਪਰਾਲੀ 'ਤੇ ਬਹਿੰਦਾ ਫਿਰ ਇਹ ਹੋ ਜਾਂਦਾ ਵੀ ਥੋੜ੍ਹੀ ਗਰਮੈਸ਼ ਮਿਲ ਜਾਂਦੀ ਆ, ਹੈ ਨਾ। ਕਿ ਜੀ ਆਪਣੇ ਵਾਲਾ ਹੀ ਕੰਮ ਆ, ਹੈ ਨਾ, ਵੀ ਜਿਵੇਂ ਹੁਣ ਆਪਾਂ ਤਾਂ ਚਲੋ ਕੋਟੀਆਂ, ਸਵੈਟਰ, ਦੋ ਦੋ ਤਿੰਨ ਤਿੰਨ ਚੀਜ਼ਾਂ ਉਹ ਕਰਦੇ ਆ। ਇਹਨੂੰ ਅਸਲ ਦੇ ਵਿੱਚ ਨਾ ਜੇ ਕੋਈ ਮਤਲਬ ਕੱਪੜਾ ਦਿੰਦੇ ਵੀ ਆ ਇਹਦੇ 'ਤੇ, ਤਾਂ ਇਹਨੂੰ ਇਹ ਰੱਖਦਾ ਨਹੀਂ ਹੈਗਾ, ਇਹਨੂੰ ਰੱਖਣਾ ਨਹੀਂ ਆਉਂਦਾ। ਇਹ ਜਿੰਨਾ ਚਿਰ ਉਹਨੂੰ ਕੱਪੜੇ ਨੂੰ ਉਤਾਰਦਾ ਨਹੀਂ, ਉਨੀ ਦੇਰ ਬਸ ਇਹਨੇ ਉਹਨੂੰ ਲੱਗਿਆ ਹੀ ਰਹਿਣਾ ਵੀ ਪਤਾ ਨਹੀਂ ਕੀ ਆ। ਇੱਥੇ ਮੇਰੇ ਥੋੜ੍ਹੇ ਜਿਹੇ ਬਸ ਆਹ ਤਿੰਨ ਚਾਰ ਕੁ ਕੱਪੜੇ ਰਹਿੰਦੇ ਸੀ ਸੁੱਕਣੇ ਪਾਉਣ ਤੋਂ। ਫਿਰ ਮੈਂ ਕਿਹਾ ਵੀ ਚਲੋ ਇਹਨਾਂ ਨੂੰ ਇੱਥੇ ਸ਼ੈੱਡ ਥੱਲੇ ਹੀ ਪਾਉਂਦੀ ਹਾਂ ਵੀ, ਕਿਉਂਕਿ ਇਹ ਸੀਗਾ ਵੀ ਇਹਨਾਂ ਨੇ ਸੁੱਕਣਾ ਤਾਂ ਹੈ ਨਹੀਂ ਸੀ, ਬੇਸ਼ੱਕ ਚਾਹੇ ਧੁੱਪ ਵੀ ਨਿਕਲ ਆਈ ਸੀ, ਪਰ ਵੀ ਮੈਂ ਕਿਹਾ ਹੁਣ ਕਿੱਥੇ ਵੀ 1:30 ਦਾ ਵੱਜਿਆ ਹੋਇਆ, ਵੀ ਉਹਦੇ ਨਾਲ ਬਿਹਤਰ ਇੱਥੇ ਹੀ ਰੱਖ ਦਿੰਦੇ ਹਾਂ, ਸ਼ਾਮ ਨੂੰ ਫਿਰ ਇੰਨਾ ਉਤਾਰਨ ਦੀ ਵੀ ਨਹੀਂ ਕੋਈ ਬਾਹਲੀ ਐਂ ਹੁੰਦਾ ਹੈਗਾ ਵੀ ਚਲ ਸੁੱਕ ਜਾਣਗੇ, ਸਵੇਰੇ ਫਿਰ ਵੀ ਚਲ ਧੁੱਪ ਆ ਜਾਊਗੀ, ਤਾਂ ਕਰਕੇ, ਕਿਉਂਕਿ ਇੰਨੀ ਵੀ ਧੁੱਪ 'ਚ ਹਜੇ ਜਾਨ ਜਿਹੀ ਨਹੀਂ ਹੈਗੀ। ਇੱਥੇ ਆਪਾਂ ਕੰਮ ਕਾਰ ਸਾਰੇ ਫਿਨਿਸ਼ ਹੋ ਗਏ ਸੀ ਆਪਣਾ। ਇੱਥੇ ਫਿਰ ਬਣਾਈ ਸੀ ਚਾਹ। ਮੈਂ ਕਿਹਾ ਵੀ ਚਲੋ ਆਪਾਂ ਆਪਣਾ ਕੱਪੜੇ ਵਗੈਰਾ ਕਰ ਲਏ ਸੀ ਚੇਂਜ, ਕਿਉਂਕਿ ਉਹਦਾ ਪਤਾ ਹੀ ਵੀ ਸੁਬਾਹ ਜਲਦੀ ਨਹਾਉਣ ਦੀ ਤਾਂ ਸੁਬਾਹ ਜਲਦੀ ਹੋ ਜਾਂਦਾ, ਕਿਉਂਕਿ ਉਹਦੇ ਨਾਲ ਫਿਰ ਸੁਬਾਹ ਜਲਦੀ ਨਹਾਉਣ ਨਾਲ ਨਾਲੇ ਨਿਤਨੇਮ ਹੋ ਜਾਂਦਾ, ਨਾਲੇ ਗੁਰਦੁਆਰਾ ਸਾਹਿਬ ਜਾ ਹੋ ਜਾਂਦਾ ਜੀ। ਕਿਉਂਕਿ ਦਿਨ ਦੇ ਵਿੱਚ ਆਪਣੇ ਚਾਹੇ ਆਪਾਂ ਲੱਖ ਵਿਹਲੇ ਹੋਈਏ, ਪਰ ਇਹ ਹੋ ਜਾਂਦਾ ਵੀ ਥੋੜ੍ਹਾ ਨਿਤਨੇਮ ਦੀ ਘੋਲ ਹੋ ਜਾਂਦੀ ਆ।
ਤਾਂ ਕਰਕੇ ਇੱਥੇ ਆਪਾਂ ਚਾਹ ਪਾਣੀ ਪੀ ਲਿਆ ਸੀ, ਫਤਿਹ ਨਹਾ ਧੋ ਲਿਆ ਸੀ, ਉਹਨੇ ਆਪਦੇ ਕੱਪੜੇ ਬਦਲ ਲਏ, ਮਤਲਬ ਪਾ ਲਏ ਸੀਗੇ, ਨਹਾ ਧੋ ਕੇ ਆਪਦੇ ਕੱਪੜੇ ਚੇਂਜ ਕਰ ਲਏ ਅਤੇ ਸਿਰ ਉਹਨੇ ਹਜੇ ਬਹਾਉਣਾ ਸੀ। ਜਦ ਨੂੰ ਮੈਂ ਚਾਹ ਪੀ ਕੇ ਮੈਂ ਸ਼ਾਮ ਦੀ ਸਬਜ਼ੀ ਦਾ ਲੱਗ ਗਈ ਸੀ ਮਸਾਲਾ ਤਿਆਰ ਕਰਨਾ। ਜਦ ਨੂੰ ਫਿਰ ਮੰਮੀ ਵੀ ਆ ਗਏ ਸੀਗੇ, ਮਤਲਬ ਜਿਨ੍ਹਾਂ ਦੇ ਲੋਹੜੀ ਦੇਣੀ ਸੀ। ਇੱਕ ਘਰ ਤੋਂ ਲੋਹੜੀ ਦਾ ਹੋ ਗਿਆ ਸੀ, ਉਹਨਾਂ ਨੇ ਦੇਤੀ ਸੀ, ਦੂਜੇ ਘਰ ਤੋਂ ਹਜੇ ਸੁਨੇਹਾ ਹੈਗਾ ਸੀ। ਇੱਥੇ ਇਹ ਆ ਜੀ ਵੀ ਮਤਲਬ ਜਿਹੜੀ ਲੋਹੜੀ ਦਾ ਕਰਦੇ ਨੇ ਉੱਥੇ ਮਤਲਬ ਆਪਣੇ ਇੱਥੇ ਲੇਡੀਜ਼ ਜਾਂਦੀਆਂ ਨੇ, ਉਹਨਾਂ ਨੂੰ ਅਗਲਾ ਚਾਹ ਪਾਣੀ ਕਰ ਦਿੰਦਾ, ਮਤਲਬ ਜੋ ਅਗਲੇ ਨੇ ਜੋ ਦੇਣਾ ਕਰਨਾ ਏ ਉਹ ਦੇ ਦਿੰਦੇ ਨੇ। ਉਹਦੇ ਨਾਲ ਫਿਰ ਇਹ ਮਤਲਬ ਸਾਰੀ ਲੇਡੀਜ਼ ਇਕੱਠੀਆਂ ਹੋ ਕੇ ਉਹ ਗੁਰਦੁਆਰਾ ਸਾਹਿਬ ਦੀ ਕੋਈ ਨਾ ਕੋਈ ਚੀਜ਼ ਲੈ ਲੈਂਦੀਆਂ ਨੇ। ਉਹਨਾਂ ਦੇ ਘਰ ਬਸ ਚਾਹ ਪਾਣੀ ਪੀ ਆਉਣਾ, ਗਿੱਧਾ ਪਾ ਲੈਣਾ, ਚਲੋ ਜਿਵੇਂ ਮਤਲਬ ਜੋ ਹੁੰਦਾ ਏ ਹੈ ਨਾ, ਇਹੀ ਰੀਤੀ ਰਿਵਾਜ਼ ਆ, ਪਰ ਜਾਂਦੇ ਇੱਥੇ ਲੇਡੀਜ਼ ਨੇ। ਤਾਂ ਕਰਕੇ ਫਿਰ ਮੰਮੀ ਹੋ ਗਏ ਸੀ, ਮੈਨੂੰ ਕਹਿੰਦੇ, ਮੈਂ ਕਿਹਾ ਵੀ ਮੰਮੀ ਤੁਸੀਂ ਚਲੇ ਜਾਓ। ਮੈਨੂੰ ਇਹ ਹੁੰਦਾ ਵੀ ਚਲੋ ਜਦੋਂ ਸਿਆਣੇ ਹੈਗੇ ਨੇ ਜਾਣ ਵਾਲੇ ਹੈ ਨਾ, ਤਾਂ ਉਹਨਾਂ ਦਾ ਹੀ ਪਹਿਲਾ ਫਰਜ਼ ਉਹਨਾਂ ਦਾ ਇਹ ਵੀ ਜਾਣ ਦਾ। ਮੈਂ ਕਿਹਾ ਚਲੋ ਜਿੱਥੋਂ ਕਈ ਵਾਰੀ ਆਏਂ ਹੁੰਦਾ ਕੋਈ ਜ਼ਿਆਦਾ ਹੀ ਸਪੈਸ਼ਲੀ ਆਏਂ ਹੁੰਦਾ ਵੀ ਹਾਂ ਤੁਸੀਂ ਦੋਨਾਂ ਨੇ ਆਉਣਾ ਹੀ ਆਉਣਾ ਹੈ ਨਾ, ਉੱਥੇ ਤਾਂ ਫਿਰ ਤੁਹਾਨੂੰ ਇਹ ਪਤਾ ਹੀ ਆ ਨਾ ਵੀ ਜਾਣਾ ਹੀ ਪੈਂਦਾ ਕਿ ਫਿਰ ਮੰਮੀ ਉਹਨਾਂ ਦਿਓ ਆ ਗਏ ਸੀ, ਦੂਜੇ ਘਰ ਨੂੰ ਜਾਣਾ ਸੀ, ਉੱਧਰੋਂ ਮੇਰੀਆਂ ਮਤਲਬ ਜਠਾਣੀਆਂ ਨੇ ਵੀ ਜਾਣਾ ਸੀ, ਉਹਦੇ ਕਰਕੇ ਉਡੀਕਦੇ ਸੀ। ਇੱਥੇ ਆਪਾਂ ਆਪਣਾ ਸਬਜ਼ੀ ਦਾ ਮਸਾਲਾ ਵਗੈਰਾ ਤਿਆਰ ਕਰ ਲਿਆ ਸੀ, ਚਾਹ ਪਾਣੀ ਪੀ ਲਿਆ ਸੀ, ਮੰਮੀ ਵੀ ਦੁਬਾਰਾ ਚਲੇ ਗਏ ਸੀਗੇ ਉਹਨਾਂ ਦੇ ਘਰ ਨੂੰ। ਇੱਥੇ ਮੈਨੂੰ ਲੱਗਦਾ 3 ਕੁ ਵਜੇ ਦਾ, 3 ਸ਼ਾਇਦ ਸਾਢੇ ਕੁ ਤਿੰਨ ਦਾ ਟਾਈਮ ਸੀਗਾ। ਮੈਂ ਕਿਹਾ ਚਲੋ ਹੁਣ ਜਿਹੜੇ ਪਹਿਲਾਂ ਵਾਲੇ ਕੱਪੜੇ ਕਾਫੀ ਕਈ ਦਿਨ ਤੋਂ ਉਹਨੂੰ ਕਦੇ ਅੰਦਰ ਫੋਲ ਦਿਓ ਬਾਹਰ ਫੋਲ ਦਿਓ ਹੀ ਬਸ ਚੱਲਦਾ ਸੀ। ਮੈਂ ਕਿਹਾ ਵੀ ਚਲੋ ਇਹ ਵੀ ਕੱਪੜੇ ਸਮੇਟ ਦੇਵਾਂ, ਕਿਉਂਕਿ ਇਹ ਕੱਪੜੇ ਮਤਲਬ ਕੁਛ ਅੱਜ ਵਾਲੇ ਧੋਤੇ ਹੋਏ ਸੀ, ਕੁਛ ਜਿਹੜੇ ਕੱਲ੍ਹ ਵਾਲੇ ਧੋਤੇ ਹੋਏ ਸੀ ਉਹ ਵੀ ਸੁੱਕਣੇ ਪਾਏ ਹੋਏ ਸੀ। ਮੈਂ ਕਿਹਾ ਵੀ ਫਿਰ ਸ਼ਾਮ ਨੂੰ ਇਹ ਸ਼ਾਮ ਤੱਕ ਸੁੱਕ ਜਾਣਗੇ, ਵੀ ਫਿਰ ਇਹਨਾਂ ਦਾ ਵੀ ਕੰਮ ਹੋ ਜਾਣਾ ਸਮੇਟਣ ਦਾ। ਕੁਛ ਸ਼ਾਮ ਨੂੰ ਇਹ ਸੀ ਤੁਹਾਨੂੰ ਪਤਾ ਵੀ ਲੋਹੜੀ ਕਰਕੇ, ਚਲੋ ਖੈਰ ਇਹ ਹੁੰਦਾ ਨਾ ਵੀ ਤਿਉਹਾਰ ਦਾ ਤਾਂ ਕੁਛ ਜ਼ਿਆਦਾ ਤਾਂ ਨਹੀਂ ਹੁੰਦਾ, ਪਰ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਹੁੰਦਾ ਹੈ ਨਾ, ਚਲੋ ਫੈਮਿਲੀ ਇਕੱਠੀ ਹੁੰਦੀ ਆ, ਇਹ ਚੀਜ਼ਾਂ ਹੀ ਬਹੁਤ ਹੁੰਦੀਆਂ ਨੇ। ਮੈਂ ਕਿਹਾ ਵੀ ਚਲੋ ਕੱਪੜੇ ਸਮੇਟ ਦੇਵਾਂ। ਫਤਿਹ ਨੇ ਸਿਰ ਬਹਾ ਲਿਆ ਸੀ ਆਪਦਾ, ਉਹ ਵੀ ਰੈਡੀ ਹੋ ਗਿਆ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੇਰਾ ਉਰੇ ਸਾਰਾ ਕੰਮ ਫਿਨਿਸ਼ ਹੋਇਆ ਹੋਇਆ ਏ, ਵੀ ਕੱਪੜਿਆਂ ਦਾ ਸਮੇਟੇ ਅਤੇ ਫਿਰ ਲਾਉਂਦੇ ਆਪਾਂ ਸ਼ਾਮ ਨੂੰ ਸਬਜ਼ੀ ਨੂੰ ਤੜਕਾ। ਬਣਾਉਣਾ ਸੀ ਆਪਾਂ ਮਟਰ ਪਨੀਰ, ਤਾਂ ਕਰਕੇ ਮੈਂ ਕਿਹਾ ਵੀ ਚੱਲ ਫਿਰ ਲਾਉਂਦੀ ਹਾਂ, ਵੀ ਜਦੇ ਖੀਰ ਬਣਾਉਣੀ ਸੀ ਵੀ ਜਦੇ ਖੀਰ ਬਣਾ ਲਾਂਗੇ, ਕਿਉਂਕਿ ਮੈਨੂੰ ਲੱਗਦਾ ਤਕਰੀਬਨ ਸਾਰਿਆਂ ਦੇ ਹੀ ਇਹ ਰਿਵਾਜ਼ ਹੈਗਾ ਇਹ ਵੀ ਲੋਹੜੀ ਵਾਲੇ ਦਿਨ ਖੀਰ ਬਣਾਉਣ ਦਾ ਨਾ। ਇੱਕ ਲੋਹੜੀ 'ਤੇ ਚਾਹੇ ਇੱਕ ਦੀਵਾਲੀ 'ਤੇ, ਦੋ ਦੋ ਤਿਉਹਾਰਾਂ ਨੂੰ ਮਤਲਬ ਬਣਾਉਂਦੇ ਨੇ।
ਤਾਂ ਕਰਕੇ ਫਿਰ ਫਤਿਹ ਦੇ ਪਾਪਾ ਨੇ ਆਪਦਾ ਲੱਗੇ ਹੋਏ ਸੀ ਉਹ ਮੋਟਰਸਾਈਕਲ ਦਾ ਕੰਮ ਕਰਨ। ਉਹਨਾਂ ਨੇ ਇੱਕ ਦੋ ਕੁ ਦਿਨ ਹੋ ਗਏ ਖੋਲ੍ਹਿਆ ਹੋਇਆ ਸੀ ਮੋਟਰਸਾਈਕਲ, ਉਹਦੇ ਕਰਕੇ ਕੰਮ ਲੱਗੇ ਹੋਏ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਹੁਣ ਮਸਾਲਾ ਵਗੈਰਾ ਤਾਂ ਤਿਆਰ ਆ ਨਾ, ਵੀ ਸਬਜ਼ੀ ਨੂੰ ਤੜਕਾ ਹੀ ਲਾਉਣਾ, ਚਲੋ ਇੰਨਾ ਵੀ ਨਹੀਂ ਟਾਈਮ ਲੱਗਣਾ ਹੈਗਾ ਉਹਨੂੰ, ਵੀ ਕੱਪੜਿਆਂ ਦਾ ਵੀ ਕੰਮ ਮੁੱਕ ਜਾਵੇ। ਤਾਂ ਕਰਕੇ ਕੁਛ ਇਹ ਆ ਜੀ ਵੀ ਦਿਨਾਂ ਦਾ ਵੀ ਥੋੜ੍ਹਾ ਜਿਹਾ ਮਤਲਬ ਪਹਿਲਾਂ ਨਾਲੋਂ ਫਰਕ ਪੈ ਗਿਆ ਏ। ਇੱਥੇ ਮੈਂ ਲੱਗੀ ਸੀ ਸਬਜ਼ੀ ਬਣਾਉਣ, ਮੈਂ ਕਿਹਾ ਵੀ ਚਲੋ ਨਾਲੇ ਸਬਜ਼ੀ ਨੂੰ ਇੱਥੇ ਮੈਂ ਸਿੰਪਲ ਜਿਹੇ ਤਰੀਕੇ ਨਾਲ ਲਾਇਆ ਸੀ ਤੜਕਾ। ਮੈਂ ਕਿਹਾ ਵੀ ਨਾਲੇ ਰਸੋਈ ਸਮੇਟਦੇ ਹਾਂ, ਜਿਹੜੇ ਥੋੜ੍ਹੇ ਜਿਹੇ ਦੋ ਚਾਰ ਭਾਂਡੇ ਭੁੰਡੇ ਜਿਹੇ ਪਏ ਸੀ, ਮੈਂ ਕਿਹਾ ਵੀ ਨਾਲ ਹੀ ਨਾਲ ਸਬਜ਼ੀ ਨੂੰ ਤੜਕਾ ਲੱਗ ਜੂਗਾ। ਫਿਰ ਸਬਜ਼ੀ ਮੈਂ ਕਿਹਾ ਨਾਲੇ ਬਣਾ ਲੂੰਗੀ ਖੀਰ, ਵੀ ਸਾਰੇ ਕੰਮ ਇਕੱਠੇ ਹੀ ਹੋ ਜਾਣਗੇ। ਮੈਂ ਇੱਕ ਪਾਸੇ ਪਾਣੀ ਰੱਖ ਲਿਆ ਸੀ ਗਰਮ। ਫਿਰ ਮੈਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ, ਮਤਲਬ ਜਿਵੇਂ ਗੈਸ 'ਤੇ ਬਣਾਉਣੀ ਆ ਨਾ ਸਬਜ਼ੀ, ਅਤੇ ਵੀ ਗੈਸ ਤਾਂ ਉਹ ਦੇਖੋ ਓਨੀ ਓ ਜਲਣੀ ਆ ਹੈ ਨਾ, ਚਾਹੇ ਮਤਲਬ ਇੱਕ ਸਾਈਡ 'ਤੇ ਆਪਾਂ ਸਬਜ਼ੀ ਨੂੰ ਮਤਲਬ ਪਹਿਲਾਂ ਤੜਕਾ ਲਾ ਲਓ, ਸਬਜ਼ੀ ਬਣਾ ਲਓ ਹੈ ਨਾ, ਫਿਰ ਉਹਦੇ ਵਿੱਚ ਉਹ ਕਰ ਦਿਓ। ਅਤੇ ਚਾਹੇ ਆਪਾਂ ਇੱਕ ਸਾਈਡ ਪਾਣੀ ਰੱਖ ਲਓ ਗਰਮ ਹੋਣਾ, ਦੂਜੀ ਸਾਈਡ ਤੜਕਾ ਲਾਉਣਾ, ਜੋ ਫਿਰ ਵੀ ਗੈਸ ਤਾਂ ਉਨੀ ਓ ਚੱਲਣੀ, ਉਹਦਾ ਤਾਂ ਕੋਈ ਫਰਕ ਨਹੀਂ ਹੈ ਨਾ। ਇੱਥੇ ਮੈਂ ਸਬਜ਼ੀ ਬਣਾਉਣ ਲੱਗੀ ਹੋਈ ਸੀ, ਸਬਜ਼ੀ ਬਣਾਉਣ ਲੱਗੀ ਅਤੇ ਖੀਰ ਲਈ ਸੀ ਮੈਂ ਬਣਾ, ਉਹ ਰੱਖ ਲਈ ਸੀ ਬਣਾ ਕੇ। ਸਬਜ਼ੀ ਬਣਾਉਣ ਲੱਗੀ ਅਤੇ ਮੇਰੇ ਨਾਲ ਹੋ ਗਈ ਸੀ ਕਲੋਲ। ਲੋਹੜੀ ਵਾਲੇ ਦਿਨ ਮੇਰੇ ਨਾਲ ਹੋਈ ਕਲੋਲ। ਕਲੋਲ ਇਹ ਹੋ ਗਈ ਸੀ ਅਤੇ ਵੀ ਮੈਨੂੰ ਇਹ ਸੀ, ਮੈਂ ਕਿਹਾ ਵੀ ਮੇਰਾ ਪਨੀਰ ਨਾ ਸਵੇਰ ਦਾ ਜਮਾਇਆ ਪਿਆ ਸੀ, ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਸ਼ਾਮ ਨੂੰ ਬਣਾਉਂਦੇ ਹਾਂ ਮਟਰ ਪਨੀਰ। ਮੰਮੀ ਕਹਿੰਦੇ ਵੀ ਠੀਕ ਆ, ਵੀ ਮਟਰ ਪਨੀਰ ਬਣਾ ਲਾਂਗੇ। ਐਕਚੁਅਲੀ ਮੇਰੇ ਨਾ ਪਤਾ ਨਹੀਂ ਇੱਕ ਦੋ ਕੁ ਵਾਰ ਆਹ ਹੁਣ ਜਿਵੇਂ ਜਾਣ ਆਉਣ ਜੇ 'ਚ ਮੈਂ ਵੀ ਨਹੀਂ ਦੇਖੇ ਹੈਗੇ, ਮੈਨੂੰ ਇਹ ਸੀ ਵੀ ਪਏ ਨੇ ਮਟਰ। ਜਦੋਂ ਮੈਂ ਲੱਗੀ ਸਬਜ਼ੀ ਨੂੰ ਤੜਕਾ ਲਾਉਣ ਤਾਂ ਮਟਰ ਤਾਂ ਜਮਾਂ ਹੀ ਥੋੜ੍ਹੇ ਸੀ। ਫਿਰ ਮੈਂ ਕਿਹਾ ਨਹੀਂ ਵੀ ਇਹ ਤਾਂ ਨਹੀਂ ਲੋਟ ਆਉਣੇ ਹੈਗੇ ਸਬਜ਼ੀ 'ਚ। ਕੁਛ ਇਹ ਹੋ ਜਾਂਦਾ ਨਾ ਵੀ ਦੋ ਡੰਗ ਦੀ ਤਾਂ ਸਬਜ਼ੀ ਹੋਣੀ ਓ ਚਾਹੀਦੀ ਆ। ਫਿਰ ਮੈਂ ਬਣਾਇਆ ਸ਼ਾਹੀ ਪਨੀਰ, ਕਿਉਂਕਿ ਮਟਰ ਥੋੜ੍ਹੇ ਸੀ। ਫਿਰ ਦੂਜੇ ਪਾਸੇ ਨਾਲ ਹੀ ਬਣਾ ਲਈ ਸੀ ਫਿਰ ਮੈਂ ਆਲੂ ਬੜੀਆਂ ਦੀ ਸਬਜ਼ੀ। ਇੱਥੇ ਮੇਰੀ ਖੀਰ ਬਣ ਗਈ ਸੀ, ਨਾਲ ਹੀ ਬਣਾ ਲਿਆ ਸੀ ਮੈਂ ਸ਼ਾਹੀ ਪਨੀਰ। ਸ਼ਾਹੀ ਪਨੀਰ ਦੀ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਹੋਈ ਆ, ਤਾਂ ਕਰਕੇ ਮੈਂ ਇਸ ਵਾਰ ਸ਼ੇਅਰ ਨਹੀਂ ਕੀਤੀ ਹੈਗੀ। ਨਾਲ ਹੀ ਫਿਰ ਮੈਂ ਆਲੂ ਬੜੀਆਂ ਬਣਾ ਲਈਆਂ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਮੋਰਨਿੰਗ ਟਾਈਮ ਥੋੜ੍ਹਾ ਜਿਹਾ ਉਹ ਹੋ ਜਾਂਦਾ, ਮੈਂ ਕਿਹਾ ਨਹੀਂ ਵੀ ਹੁਣੇ ਬਣਾ ਲੈਂਦੇ ਹਾਂ। ਦਾਲਾਂ ਸਬਜ਼ੀਆਂ ਬਣਾ ਲਈਆਂ ਸੀ, ਰੋਟੀ ਅਸੀਂ ਬਣਾ ਲਈ ਸੀ ਇੱਥੇ। ਉਹ ਤੋਂ ਬਾਅਦ ਰੋਟੀ ਖਾ ਕੇ ਇਹ ਹੋ ਗਈ ਸੀ ਲੋਹੜੀ ਦੇ ਤਿਆਰੀ। ਇੱਥੇ ਮੈਂ ਸਾਰਾ ਸਮਾਨ ਲਿਆ ਸੀ ਇਕੱਠਾ ਕਰ। ਇਹ ਤਿਲਾਂ ਵਾਲੀ ਗੱਚਕ ਸੀ, ਤਿਲ ਆਹ ਆਹ ਰਿਓੜੀਆਂ ਦੋ ਤਰ੍ਹਾਂ ਦੀਆਂ ਸੀ, ਇਹ ਗੱਚਕ ਸੀ, ਮੂੰਗਫਲੀ, ਤਿਲ ਸਾਰਾ ਕੁਛ ਇਕੱਠਾ ਕਰਕੇ ਇੱਥੇ ਡੈਡੀ ਹਜੇ ਰੋਟੀ ਖਾ ਰਹੇ ਸੀਗੇ। ਅਸੀਂ ਥੋੜ੍ਹੀ ਜਿਹੀ ਪਹਿਲਾਂ ਖਾ ਲਈ ਸੀ, ਉਹਨਾਂ ਨੇ ਥੋੜ੍ਹੀ ਲੇਟ ਖਾਧੀ ਸੀ। ਇੱਥੇ ਫਿਰ ਅਸੀਂ ਰੋਟੀ ਖਾ ਕੇ ਭਾਂਡੇ ਹਜੇ ਮੇਰੇ ਸਮੇਟਣ ਤੋਂ ਰਹਿੰਦੇ ਸੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ, ਕਹਿੰਦੇ ਵੀ ਪਹਿਲਾਂ ਉਹ ਟੇਕਦੇ ਆ, ਹੈ ਨਾ। ਚਲੋ ਉੱਥੇ ਮਤਲਬ ਜਿਵੇਂ ਤਿਲਾਂ ਦਾ ਜਿਵੇਂ ਉਹ ਪਾਉਂਦੇ ਹੁੰਦੇ ਨੇ, ਈਸਰ ਆਏ ਦਲਿੱਦਰ ਜਾਏ, ਹੈ ਨਾ। ਚਲੋ ਉਹ ਜਿਵੇਂ ਪੁਰਾਣੇ ਰਿਵਾਜ ਰੀਤੀ, ਹੈ ਨਾ, ਬਣੇ ਹੋਏ ਨੇ ਉਹ ਸਾਰਾ ਕੁਛ ਉੱਦਾਂ ਹੀ ਅਸੀਂ ਚਲੋ ਫਿਰ ਇੱਥੇ ਮੱਥਾ ਟੇਕ ਕੇ ਸਾਰਾ ਕੁਛ ਆਪਦਾ ਤਿਲ ਪਾ ਕੇ ਅਤੇ ਬੈਠ ਕੇ ਮੂੰਗਫਲੀਆਂ ਰਿਉੜੀਆਂ ਖਾ ਕੇ ਆਪਦਾ ਜੋ ਖਾਣਾ ਸੀ, ਫਿਰ ਅਸੀਂ ਚਲੇ ਗਏ ਸੀ ਉੱਧਰਲੇ ਘਰਾਂ ਦੇ ਵਿੱਚ। ਉੱਥੋਂ ਘਰਾਂ ਦੇ ਵਿੱਚ ਅਸੀਂ ਸਾਰੇ ਘਰਾਂ 'ਚ ਮੱਥਾ ਟੇਕ ਉਹ ਕਰਕੇ, ਮਤਲਬ ਟਾਈਮ ਸਪੈਂਡ ਕਰਕੇ, ਹੈ ਨਾ, ਫਿਰ ਅਸੀਂ ਆ ਕੇ ਆਪਦੇ ਭਾਂਡੇ ਭੁੰਡੇ ਜਿਹੇ ਸਮੇਟੇ। ਜਦ ਨੂੰ ਆ ਗਏ ਸੀ ਉੱਧਰਲੇ ਮੇਰੇ ਜੇਠ ਜਠਾਣੀ ਆ ਅਤੇ ਮਤਲਬ ਫਤਿਹ ਦੀਆਂ ਤਾਈਆਂ ਐਂਡ ਤਾਊ ਜੀ ਹੋਣੀ ਸਾਰੇ। ਬਸ ਫਿਰ ਇਹ ਇੱਥੇ ਸਾਰੇ ਆਪਦੇ ਕੰਮ ਕੰਮ ਮੁਕਾ ਕੇ ਵਿਹਲੇ ਸੀਗੇ, ਸਾਰੇ ਵਿਹਲੇ ਹੋ ਕੇ ਸਾਰਿਆਂ ਨੇ ਟਾਈਮ ਸਪੈਂਡ ਕੀਤਾ। ਇੱਦਾਂ ਮਨਾਈ ਸੀ ਆਪਦੀ ਲੋਹੜੀ। ਇੱਥੇ ਹੀ ਕਰਦੇ ਹਾਂ video the end. Okay, bye, take care, channel subscribe.